ਲਓ ਜੀ ਸੱਜਣੋ, ਸਵਾਗਤ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਨਿੱਤ ਦੇ ਰਿਲੇਟਡ ਹੈ ਤੇ ਜੇ ਕਿਸੇ ਨੇ ਸੱਜਣ ਮਿੱਤਰ ਨੇ ਮੱਕੀ ਲੈਣੀ ਹੈ ਅਚਾਰ ਪਾਉਣ ਵਾਸਤੇ, ਵੀਡੀਓ ਨੂੰ ਐਂਡ ਤੱਕ ਦੇਖ ਦੇਖਿਓ। ਕਿਹੜਾ ਬੀਜ ਆ ਤੇ ਕਿੱਥੇ ਆ, ਉਹ ਸਾਰਾ ਕੁਝ ਦੱਸਾਂਗੇ। ਮੇਰੇ ਨਾਲ ਖੜੇ ਮੇਰੇ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ ਜੀ। ਤੇ ਇਹ ਕੁੰਭੜਵਾਲ ਪਿੰਡ, ਮੇਰੇ ਖੁਦ ਦੇ ਪਿੰਡ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਮੱਕੀ ਵਿਕਾਊ ਆ। ਤੇ ਪਹਿਲਾਂ ਤਾਂ ਸੱਜਣੋ ਮੈਂ ਖੁਦ ਆ ਕੇ ਇੱਥੇ ਤਸੱਲੀ ਕੀਤੀ ਆ ਮੱਕੀ ਦੇ, ਤੇ ਜਿੰਨੀ ਮੱਕੀ ਆ ਅਹ ਛੱਲੀ ਆ, ਇਹ ਮੈਂ ਆਪ ਖੁਦ ਤਸੱਲੀ ਕੀਤੀ ਆ ਵੀਡੀਓ ਬਣਾਉਣ ਤੋਂ ਪਹਿਲਾਂ। ਤੇ ਚਾਚਾ ਜੀ, ਇਹ ਆਪਣਾ ਬੀਜ ਕਿਹੜਾ ਸੀ?
ਇਹ ਤੈਨੂੰ ਤੇਤੀ ਛਿਆਨਵੇਂ।
ਤੇਤੀ ਛਿਆਨਵੇਂ। ਕਿਹੜੀ ਵੈਰਾਈਟੀ ਦਾ?
ਇਹ ਪੈਨਰ।
ਪੈਨਰ ਦਾ, ਪੈਨਰ ਵੈਰਾਈਟੀ ਦਾ ਤੇਤੀ ਤੇਤੀ ਛਿਆਨਵੇਂ ਬੀਜ ਆ।
ਛਿਆਨਵੇਂ। ਹਾਂ,
ਤੇ ਆਪਣੇ ਕੋਲ
ਇਹ ਆਪਣੇ ਕੋਲ ਢਾਈ ਏਕੜ।
ਢਾਈ ਏਕੜ ਮੱਕੀ ਵਿਕਾਊ ਆ ਵੀ, ਮਤਲਬ ਜਿਹੜੇ ਸੱਜਣ ਮਿੱਤਰ ਨੇ ਮੱਕੀ ਦਾ ਅਚਾਰ ਪਾਉਣਾ ਹੈਗਾ, ਆਪਣੇ ਕੋਲੇ ਖੜੀ ਵੀ ਖੜਾਈ ਤੇ ਇਹਦੀ ਹਾਈਟ ਕਿੰਨੀ?
ਹਾਂ ਹਾਂ, ਹੈਗੀ ਆ ਗਿਆਰਾਂ ਫੁੱਟ, ਦਸ ਗਿਆਰਾਂ ਫੁੱਟ।
ਦਸ ਗਿਆਰਾਂ ਫੁੱਟ ਹੈਗੀ ਆ।
ਹੂੰ ਹੂੰ
ਤੇ ਮਤਲਬ ਹੁਣ ਇਹ ਕਿੰਨੇ ਦਿਨ ਹੋ ਗਏ ਤੁਸੀਂ ਇਹ ਬੀਜੀ ਨੂੰ?
ਇਹ ਪਝੱਤਰ ਦਿਨਾਂ ਦੀ ਹੋ ਗਈ, ਪਚਾਸੀ ਦਾ ਚਾਰ ਪਾਈ।
ਮਤਲਬ ਪਝੱਤਰ ਦਿਨਾਂ ਦੀ ਹੋ ਗਈ, ਪਚਾਸੀ ਤੇ ਜਾਣੀ ਅੱਜ ਤੋਂ ਲਗਭਗ ਦਸ ਬਾਰਾਂ ਦਿਨਾਂ ਦੇ ਵਿੱਚ ਮੱਕੀ ਦਾ ਅਚਾਰ ਪੈ ਜੂਗਾ।
ਦਸ। ਹਾਂ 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 ਹਾਂ,
ਤੇ ਸੱਜਣੋ, ਆਹ ਛੱਲੀ ਵੀ ਮੈਂ ਖੁਦ ਚੈੱਕ ਕੀਤੀ ਆ ਛਿੱਲ ਕੇ। ਤੇ ਇੱਕ ਹੁਣ ਛੱਲੀਆਂ ਹੋਰ ਦਿਖਾਓ ਚੱਲ ਕੇ, ਜਲਦੀ ਜਲਦੀ ਵੀਡੀਓ ਸੱਜਣ ਕਹਿਣਗੇ।
ਦੇਖ ਲਓ,
ਤੇ ਕਿਹੜੀ ਮੱਕੀ ਆਹ ਚੱਲੀਏ?
ਜਿਹੜੀ ਮਰਜ਼ੀ ਛਿੱਲ ਲਾ।
ਲਓ ਜੀ, ਲਓ ਜੀ, ਕਰੋ ਚੈੱਕ। ਤੇ ਇੱਕ ਡੰਡੇ ਤੇ ਕਿੰਨੀਆਂ ਛੱਲੀਆਂ ਲੱਗੀਆਂ ਹੋਈਆਂ ਨੇ?
ਦੋ ਦੋ ਲੱਗੀਆਂ,
ਐਨ ਪੂਰੀ ਸੰਘਣੀ ਆ। ਤੇ ਹੋਰ ਵੀ ਆਪਾਂ ਦਿਖਾ ਦਿੰਦੇ, ਤੇ ਆਹ ਦਿਖਾ ਦਿੰਦੇ,
ਹੋਰ ਦੇਖ ਲਓ। ਆਹ ਦੇਖ ਲਓ।
ਆਹ ਆਹ ਦਿਖਾ ਦਿੰਦੇ। ਲਓ ਜੀ, ਲਓ ਜੀ, ਆਪਾਂ ਛੱਲੀ ਚੈੱਕ ਕਰੋ। ਤੇ ਬਾਕੀ ਚਾਚਾ ਤੁਹਾਡਾ ਜਿਹੜਾ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਉਨੱਤੀ ਇਕਿਆਸੀ ਛੇ ਸੌ ਸਤਾਨਵੇਂ।
ਅਠਾਨਵੇਂ ਸੱਤ ਸੌ ਉਨੱਤੀ ਇਕਿਆਸੀ ਛੇ ਸੌ ਸਤਾਨਵੇਂ। ਬਾਕੀ ਇਹ ਨੰਬਰ ਆ ਜਿਹੜਾ ਉੱਪਰ ਟਾਈਟਲ ਦੇ ਵਿੱਚ ਪਾਇਆ ਪਿਆ। ਇਹ ਪਿੰਡ ਕੁੰਭੜਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਤੇ ਜਿਹੜਾ ਕੱਟੂ ਨੂੰ ਕੱਚਾ ਰਸਤਾ ਜਾਂਦਾ ਸਾਡੇ ਪਿੰਡ ਤੋਂ, ਉਸ ਦੇ ਉੱਪਰ ਘਰ ਆ ਤੇ ਪਹੇ ਦੇ ਬਿਲਕੁਲ ਨਾਲ ਹੀ ਆ ਜਿਹੜੀ ਇਹ ਮੱਕੀ ਬੀਜੀ ਹੋਈ ਆ। ਢਾਈ ਕਿੱਲੇ ਏਕੜ ਚ ਵਿਕਾਊਗਾ। ਤੇ ਮਤਲਬ ਜਦੋਂ ਸੌਦਾ ਹੋ ਗਿਆ, ਤੁਸੀਂ ਮੈਨੂੰ ਦੱਸ ਦੇ ਵੀ ਆਪਾਂ ਕੋਈ ਵੀ ਛੱਲੀ
ਚੱਲੀ।
ਮਤਲਬ ਸੱਜਣ ਮਿੱਤਰ ਨਾਲ ਸਾਈ ਹੋ ਗਈ ਆਪਣੀ, ਮਤਲਬ ਉਹਦੀ ਉਹਦੀ ਹੋ ਗਈ, ਉਹ ਜ਼ਿੰਮੇਵਾਰੀ ਸਾਰੀ ਉਹਦੀ ਆ ਕਿ ਠੀਕ ਆ, ਮਤਲਬ ਉਹਦੇ ਪਾਉਣ ਦੀ ਲੈ।
ਹਾਂ ਹਾਂ ਹਾਂ, ਉਹਦੀ। ਹਾਂ ਹਾਂ, ਅਗਲਾ ਆ ਕੇ ਚੈੱਕ ਕਰ ਸਕਦਾ। ਹੂੰ, ਜੇ ਇੱਕ ਵੀ ਟੁੱਟੀ, ਅਸੀਂ ਤਾਂ ਖਾਣ ਨੂੰ ਵੀ ਨਹੀਂ ਤੋੜਦੇ।
ਠੀਕ ਆ।
ਹਾਂ,
ਲਓ ਵੀ ਸੱਜਣੋ, ਜਿਨ੍ਹਾਂ ਨੇ ਮੱਕੀ ਲੈਣੀ ਆ ਅਚਾਰ ਪਾਉਣ ਵਾਸਤੇ ਤਾਂ ਕਰ ਲਿਓ ਸੰਪਰਕ। ਤੇ ਰੇਟ ਵਗੈਰਾ ਦਾ?
ਰੇਟ ਮੌਕੇ ਤੇ।
ਰੇਟ ਮੌਕੇ ਤੇ, ਰੇਟ ਮੌਕੇ ਤੇ ਹੋ ਜਾਊਗਾ।
ਹਾਂ, ਰੇਟ।
ਜਿਹੜਾ ਨੰਬਰ ਉੱਪਰ ਟਾਈਟਲ ਦੇ ਵਿੱਚ ਪਾਇਆ ਪਿਆ, ਕਰ ਲਿਓ ਸੰਪਰਕ। ਧੰਨਵਾਦ, ਮਿਹਰਬਾਨੀ।